ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਓ ਅੱਜ ਆਪਾਂ ਜਾਣਦੇ ਹਾਂ ਪੰਜਾਬ ਸੰਬੰਧੀ ਸੰਖੇਪ ਜਾਣਕਾਰੀ, ਜੋ ਤੁਹਾਨੂੰ ਪੰਜਾਬੀ ਬੋਲੀ ਦੇ ਲਈ ਅੰਤਰਰਾਸ਼ਟਰੀ ਓਲੰਪੀਅਡ ਵਿੱਚ ਸਹਾਇਤਾ ਕਰੇਗੀ ਤੇ ਨਾਲ ਹੀ ਤੁਸੀਂ ਜੇਕਰ ਕੋਈ ਵੀ ਐਗਜ਼ਾਮ ਪੰਜਾਬੀ ਨਾਲ ਰਿਲੇਟਡ ਦੇਣਾ ਚਾਹੁੰਦੇ ਹੋ ਤਾਂ ਉਸ ਵਿੱਚ ਇਹ ਤੁਹਾਡੀ ਸਹਾਇਤਾ ਕਰੇਗੀ। ਆਓ ਜਾਣਦੇ ਹਾਂ ਪਹਿਲਾਂ ਆਮ ਜਾਣਕਾਰੀ ਪੰਜਾਬ ਬਾਰੇ। ਮੌਜੂਦਾ ਪੰਜਾਬ ਦੀ ਉਤਪਤੀ 1 ਨਵੰਬਰ 1966 ਈਸਵੀ ਨੂੰ ਹੋਈ ਸੀ। ਰਾਜਧਾਨੀ ਪੰਜਾਬ ਦੀ ਚੰਡੀਗੜ੍ਹ ਹੈ। ਰਾਜ ਪਸ਼ੂ ਪੰਜਾਬ ਦਾ ਕਾਲਾ ਹਿਰਨ ਹੈ। ਰਾਜ ਪੰਛੀ ਬਾਜ ਹੈ। ਰਾਜ ਦਰਖਤ ਟਾਹਲੀ ਹੈ। ਰਾਜ ਭਾਸ਼ਾ ਪੰਜਾਬ ਦੀ ਪੰਜਾਬੀ ਹੈ। ਸਕੱਤਰੇਤ ਪੰਜਾਬ ਦਾ ਚੰਡੀਗੜ੍ਹ ਵਿਖੇ ਹੈ। ਉੱਚ ਅਦਾਲਤ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਚੰਡੀਗੜ੍ਹ ਵਿਖੇ ਹੈ। ਪੰਜਾਬ ਦੇ ਪਹਿਲੇ ਮੁੱਖ ਮੰਤਰੀ ਡਾਕਟਰ ਗੋਪੀ ਚੰਦ ਭਾਰਗਵ ਸਨ। ਪੰਜਾਬ ਦਾ ਜ਼ਿਕਰ ਕਰਦਿਆਂ ਹੀ ਸਾਡੇ ਸਾਹਮਣੇ ਪੰਜਾਬੀ ਪਹਿਰਾਵਾ, ਖਾਣ ਪੀਣ, ਮੇਲੇ ਤਿਉਹਾਰ, ਰੁੱਤਾਂ, ਗੁਰੂਆਂ ਦੁਆਰਾ ਬਖਸ਼ੀ ਜੀਵਨ ਜਾਂਚ ਘੁੰਮਣ ਲੱਗ ਜਾਂਦੀ ਹੈ। ਪੰਜਾਬ ਸ਼ਬਦ ਫਾਰਸੀ ਭਾਸ਼ਾ ਦੇ ਸ਼ਬਦ ਪੰਜ ਅਤੇ ਆਬ ਦੇ ਸੁਮੇਲ ਤੋਂ ਬਣਿਆ ਹੈ, ਜਿਸ ਵਿੱਚੋਂ ਪੰਜ ਦਾ ਅਰਥ ਹੁੰਦਾ ਹੈ ਪੰਜ ਅਤੇ ਆਬ ਦਾ ਅਰਥ ਹੈ ਪਾਣੀ। ਇਸ ਲਈ ਪੰਜ ਅਤੇ ਆਬ ਦਾ ਅਰਥ ਹੈ ਪੰਜ ਪਾਣੀਆਂ ਦੀ ਧਰਤੀ, ਭਾਵ ਪੰਜ ਦਰਿਆਵਾਂ ਦੀ ਧਰਤੀ ਪੰਜਾਬ। ਇਸ ਸ਼ਬਦ ਦੀ ਸਭ ਤੋਂ ਪਹਿਲਾਂ ਵਰਤੋਂ ਇਬਨ ਬਤੂਤਾ ਨੇ ਕੀਤੀ ਸੀ, ਜਿਸ ਬਾਰੇ ਸਾਨੂੰ ਇਸ ਦੀਆਂ ਲਿਖਤਾਂ ਵਿੱਚੋਂ ਪਤਾ ਲੱਗਦਾ ਹੈ, ਜੋ 14ਵੀਂ ਸਦੀ ਵਿੱਚ ਇਸ ਇਲਾਕੇ ਵਿੱਚ ਆਇਆ ਸੀ। ਇਸ ਤੋਂ ਬਾਅਦ 16ਵੀਂ ਸਦੀ ਦੇ ਦੂਜੇ ਹਿੱਸੇ ਵਿੱਚ ਤਵਾਰੀਖ ਸ਼ੇਰਸ਼ਾਹ ਸੂਰੀ ਕਿਤਾਬ ਵਿੱਚੋਂ ਇਸ ਬਾਰੇ ਜਾਣਕਾਰੀ ਮਿਲਦੀ ਹੈ, ਜਿਸ ਵਿੱਚ ਪੰਜਾਬ ਸ਼ਬਦ ਸ਼ੇਰ ਖਾਨ ਦੇ ਕਿਲੇ ਦੀ ਉਸਾਰੀ ਦੇ ਹਵਾਲੇ ਵਿੱਚ ਆਉਂਦਾ ਹੈ। ਇਸ ਤੋਂ ਪਹਿਲਾਂ ਪੰਜਾਬ ਦਾ ਜ਼ਿਕਰ ਮਹਾਭਾਰਤ ਦੇ ਕਿੱਸੇ ਕਹਾਣੀਆਂ ਵਿੱਚ ਵੀ ਮੌਜੂਦ ਹੈ, ਜੋ ਪੰਜ ਨਦ ਭਾਵ ਪੰਜ ਨਦੀਆਂ ਦੇ ਹਵਾਲੇ ਦੇ ਨਾਲ ਹੈ। ਇਸ ਦੇ ਮਗਰੋਂ ਆਈਨੇ ਅਕਬਰੀ ਵਿੱਚ ਅਬੁਲ ਫਜ਼ਲ ਨੇ ਲਿਖਿਆ ਹੈ ਕਿ ਇਹ ਇਲਾਕਾ ਦੋ ਹਿੱਸਿਆਂ ਵਿੱਚ ਵੰਡਿਆ ਹੋਇਆ ਸੀ, ਲਾਹੌਰ ਤੇ ਮੁਲਤਾਨ। ਇਸ ਆਈਨੇ ਅਕਬਰੀ ਦੇ ਦੂਜੇ ਹਿੱਸੇ ਵਿੱਚ ਅਬੁਲ ਫਜ਼ਲ ਨੇ ਪੰਜਾਬ ਨੂੰ ਪੰਜ ਨਦ ਲਿਖਿਆ ਹੈ। ਪੰਜਾਬ ਫਾਰਸੀ ਦੇ ਪੰਜ ਭਾਵ ਪੰਜ ਅਤੇ ਆਬ ਭਾਵ ਪਾਣੀ ਤੋਂ ਲਿਆ ਗਿਆ ਹੈ। ਇਹਨਾਂ ਪੰਜ ਦਰਿਆਵਾਂ ਵਿੱਚੋਂ ਅੱਜਕੱਲ੍ਹ ਦੋ ਦਰਿਆ ਚਨਾਬ ਅਤੇ ਜਿਹਲਮ ਪਾਕਿਸਤਾਨ ਵਿੱਚ ਹੀ ਵਗਦੇ ਹਨ। ਭਾਰਤੀ ਪੰਜਾਬ ਵਿੱਚ ਬਾਕੀ ਤਿੰਨ ਦਰਿਆਵਾਂ ਸਤਲੁਜ, ਬਿਆਸ ਅਤੇ ਰਾਵੀ ਦਾ ਪਾਣੀ ਵਗਦਾ ਹੈ, ਜਿਹੜੇ ਭਾਰਤ ਵਿੱਚੋਂ ਹੁੰਦੇ ਹੋਏ ਪਾਕਿਸਤਾਨ ਵਿੱਚ ਪ੍ਰਵੇਸ਼ ਕਰਦੇ ਹਨ। ਜੇਕਰ ਅਸੀਂ ਸੱਭਿਅਤਾਵਾਂ ਦੇ ਵਿਕਸਿਤ ਹੋਣ ਦੀ ਗੱਲ ਕਰੀਏ ਤਾਂ ਸਭ ਤੋਂ ਪੁਰਾਣੀ ਸੱਭਿਅਤਾ ਸਿੰਧੂ ਘਾਟੀ ਦੀ ਸੱਭਿਅਤਾ ਹੈ। ਇਸ ਦੇ ਖਤਮ ਹੋਣ ਨਾਲ ਪੰਜਾਬ ਦੀ ਧਰਤੀ ਤੇ ਵੈਦਿਕ ਸੱਭਿਅਤਾ ਦਾ ਨਾਮ ਲਿਆ ਜਾਣ ਲੱਗਾ। ਉਸ ਉਪਰੰਤ ਪੰਜਾਬ ਤੇ ਅਨੇਕਾਂ ਹਮਲਾਵਰਾਂ ਦੇ ਕਾਰਨ ਤੁਰਕ, ਸ਼ੱਕ, ਮੁਗਲ, ਹੂਣ, ਕੁਸ਼ਾਨ ਅਤੇ ਗੁਪਤ ਰਾਜ ਦੀਆਂ ਸੱਭਿਅਤਾਵਾਂ ਵੀ ਵਿਕਸਿਤ ਹੋਈਆਂ।
ਸਭ ਤੋਂ ਪਿੱਛੋਂ ਪੰਜਾਬ ਤੇ ਅੰਗਰੇਜ਼ਾਂ ਨੇ ਰਾਜ ਕੀਤਾ। ਇਸ ਤਰ੍ਹਾਂ ਇਹ ਸਾਰੀਆਂ ਸੱਭਿਅਤਾਵਾਂ ਆਪਣੇ ਅਮੀਰ ਵਿਰਸੇ ਦੀ ਛਾਪ ਪੰਜਾਬ ਤੇ ਛੱਡਦੀਆਂ ਰਹੀਆਂ। ਇਹੀ ਕਾਰਨ ਹੈ ਕਿ ਪੰਜਾਬ ਦਾ ਸੱਭਿਆਚਾਰ ਇੱਕ ਮਿਸ਼ਰਤ ਸੱਭਿਆਚਾਰ ਬਣਿਆ। ਇਹਨਾਂ ਪਰੰਪਰਾਵਾਂ ਦੀ ਪੁਣ-ਛਾਣ ਵਿੱਚ ਸਾਰੇ ਗੁਰੂਆਂ, ਭਗਤਾਂ, ਯੋਧਿਆਂ, ਲਿਖਾਰੀਆਂ, ਖਿਡਾਰੀਆਂ ਤੇ ਸ਼ਹੀਦਾਂ ਨੇ ਅਹਿਮ ਯੋਗਦਾਨ ਪਾਇਆ। ਹੁਣ ਆਪਾਂ ਗੱਲ ਕਰਦੇ ਹਾਂ ਪੰਜਾਬੀਆਂ ਦੇ ਮਨੋਰੰਜਨ ਬਾਰੇ। ਪੁਰਾਣੇ ਸਮੇਂ ਮਨੋਰੰਜਨ ਦੇ ਸਾਧਨ ਘੱਟ ਹੀ ਹੁੰਦੇ ਸਨ। ਜਦੋਂ ਮੇਲੇ ਲੱਗਦੇ ਤਾਂ ਸਾਰਾ ਪਿੰਡ ਹੀ ਉਧਰ ਨੂੰ ਮੁਹਾਰਾਂ ਕੱਤ ਲੈਂਦਾ, ਭਾਵ ਉਧਰ ਨੂੰ ਮੇਲਿਆਂ ਵੱਲ ਨੂੰ ਚਲਿਆ ਜਾਣ ਲੱਗ ਪੈਂਦਾ। ਕਈ ਕਈ ਦਿਨਾਂ ਤੋਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ। ਨਵੇਂ ਕੱਪੜੇ ਸਿਉਣ ਨੂੰ ਦੇ ਦਿੱਤੇ ਜਾਂਦੇ। ਹਰੇਕ ਲਈ ਅੰਦਰੋਂ ਅੰਦਰੀ ਚਾਅ ਹੁੰਦਾ ਸੀ। ਕਿਸੇ ਇੱਕ ਪਿੰਡ ਗੀਤਾਂ ਦਾ ਅਖਾੜਾ ਲੱਗਣਾ ਤਾਂ ਕਈ ਕਈ ਪਿੰਡ ਉਸ ਨੂੰ ਸੁਣਨ ਲਈ ਜਾਂਦੇ ਸਨ। ਤੁਰਲੇ ਵਾਲੀ ਪੱਗ ਤੇ ਫੱਬਵੇਂ ਕੁੜਤੇ ਚਾਦਰੇ ਨਾਲ ਮੇਲਾ ਵੇਖਣਾ। ਕੁੜੀਆਂ ਨੇ ਵੀ ਫੁਲਕਾਰੀਆਂ ਲੈ ਕੇ ਹੇੜਾਂ ਦੀਆਂ ਹੇੜਾਂ ਵਿੱਚ ਮੇਲਾ ਦੇਖਣ ਆਉਣਾ, ਭਾਵ ਇਕੱਠੀਆਂ ਹੋ ਕੇ ਮੇਲਾ ਵੇਖਣ ਆਉਣਾ। ਲੋਕ ਮਦਾਰੀ ਦਾ ਤਮਾਸ਼ਾ ਅਤੇ ਭਲਵਾਨਾਂ ਦੇ ਘੋਲ ਵੇਖਦੇ। ਲੋਕਾਂ ਦੇ ਹਾਜ਼ਮੇ ਚੰਗੇ ਸਨ ਅਤੇ ਉਹਨਾਂ ਦਾ ਜੁੱਸਾ ਵੀ ਬੜਾ ਵਧੀਆ ਹੁੰਦਾ ਸੀ। 100 ਸਾਲ ਦਾ ਬਾਬਾ ਵੀ ਖੇਤਾਂ 'ਚ ਗੇੜਾ ਲਾ ਆਉਂਦਾ ਸੀ, ਭਾਵ ਲੋਕ ਬਹੁਤ ਜ਼ਿਆਦਾ ਤਕੜੇ ਸਨ। ਉਹ ਸੇਰ ਦੋ ਸੇਰ ਦੁੱਧ ਡੀਕ ਲਾ ਕੇ ਪੀ ਜਾਂਦੇ ਸਨ, ਭਾਵ ਲਗਾਤਾਰ ਹੀ ਇਕੱਠਾ ਹੀ ਪੀ ਜਾਂਦੇ ਸੀ। ਕਿੱਲੋ ਕਿੱਲੋ ਬੇਸਣ ਖਾ ਜਾਂਦੇ ਅਤੇ ਦੁੱਧ 'ਚ ਘਿਓ ਪਾ ਕੇ ਪੀਂਦੇ, ਜੋ ਉਹਨਾਂ ਨੂੰ ਬੜੇ ਸੌਖੇ ਤਰੀਕੇ ਨਾਲ ਹਜ਼ਮ ਵੀ ਹੋ ਜਾਂਦਾ ਸੀ। ਹੁਣ ਗੱਲ ਕਰਦੇ ਹਾਂ ਪੰਜਾਬ ਦੇ ਪੌਣ ਪਾਣੀ ਦੀ। ਪੰਜਾਬ ਦੇ ਮੌਸਮੀ ਲੱਛਣ ਅੱਤ ਦੀ ਗਰਮੀ ਅਤੇ ਕੜਾਕੇ ਦੀ ਠੰਡ ਵਾਲੀਆਂ ਹਾਲਾਤਾਂ ਵਾਲੇ ਮੰਨੇ ਗਏ ਹਨ। ਸਾਲਾਨਾ ਤਾਪਮਾਨ ਘੱਟੋ ਘੱਟ 4 ਤੋਂ ਲੈ ਕੇ 47 ਡਿਗਰੀ ਸੈਲਸੀਅਸ ਤੱਕ ਜਾਂਦੇ ਰਹੇ ਹਨ। ਪੰਜਾਬ ਦੇ ਪੈਰਾਂ 'ਚ ਵਸੇ ਉੱਤਰ ਪੂਰਬੀ ਇਲਾਕੇ 'ਚ ਭਾਰੀ ਵਰਖਾ ਹੁੰਦੀ ਹੈ, ਜਦਕਿ ਹੋਰ ਦੱਖਣ ਅਤੇ ਪੱਛਮ ਵੱਲ ਪੈਂਦੇ ਇਲਾਕਿਆਂ ਵਿੱਚ ਮੀਂਹ ਘੱਟ ਪੈਂਦੇ ਹਨ ਤੇ ਤਾਪਮਾਨ ਵੱਧ ਹੁੰਦਾ ਹੈ। ਪੰਜਾਬ ਦਾ ਜਲਵਾਯੂ ਕਿਹੋ ਜਿਹਾ? ਕਿਸੇ ਸਥਾਨ ਦੇ ਲੰਮੇ ਸਮੇਂ ਤੋਂ ਸਥਾਈ ਔਸਤਨ ਵਾਤਾਵਰਨ ਹਾਲਾਤ ਨੂੰ ਉੱਥੋਂ ਦਾ ਜਲਵਾਯੂ ਕਿਹਾ ਜਾਂਦਾ ਹੈ। ਮੁੱਖ ਜਲਵਾਯੂ ਤੱਤ ਜੋ ਕਿਸੇ ਵੀ ਸਥਾਨ ਦੇ ਵਾਤਾਵਰਨ ਨੂੰ ਪ੍ਰਭਾਵਿਤ ਕਰਦੇ ਹਨ, ਉਹ ਹਨ ਵਰਖਾ, ਤਾਪਮਾਨ, ਨਮੀ, ਵਾਯੂ ਦਬਾਅ, ਹਵਾ, ਬੱਦਲ ਅਤੇ ਧੁੱਪ। ਰੁੱਤਾਂ ਵਿੱਚ ਤਬਦੀਲੀ ਦੇ ਨਾਲ ਵਾਤਾਵਰਨ ਵਿੱਚ ਤਬਦੀਲੀ ਵੀ ਆਉਂਦੀ ਹੈ। ਮੌਸਮ ਅਤੇ ਭੂਗੋਲ ਵਿਗਿਆਨੀ ਮੁੱਖ ਤੌਰ ਤੇ ਤਿੰਨ ਰੁੱਤਾਂ ਅਤੇ ਪਰਿਵਰਤਨ ਕਾਲ ਸੰਬੰਧੀ ਪੰਜਾਬ ਵਿੱਚ ਦੋ ਰੁੱਤਾਂ ਮੰਨਦੇ ਹਨ। ਮੁੱਖ ਰੁੱਤਾਂ ਦੇ ਵਿੱਚ ਮੌਸਮ ਤੇ ਭੂਗੋਲ ਵਿਗਿਆਨੀ ਗਰਮੀ ਦੀ ਰੁੱਤ, ਵਰਖਾ ਦੀ ਰੁੱਤ ਤੇ ਸਰਦੀ ਦੀ ਰੁੱਤ ਨੂੰ ਮੰਨਦੇ ਨੇ, ਜਦ ਕਿ ਪਰਿਵਰਤਨਕਾਲੀਨ ਰੁੱਤਾਂ ਦੇ ਵਿੱਚ ਉਹ ਦੋ ਰੁੱਤਾਂ ਪਤਝੜ ਅਤੇ ਬਸੰਤ ਨੂੰ ਮੰਨਦੇ ਨੇ। ਹੁਣ ਜਿੰਨਾ ਕੁ ਵੀ ਆਪਾਂ ਪੜ੍ਹਿਆ, ਉਹਦੇ ਨਾਲ ਸੰਬੰਧਿਤ ਦੇਖਦੇ ਹਾਂ ਅਭਿਆਸ।
ਪਹਿਲਾ ਪ੍ਰਸ਼ਨ ਹੈ, ਪੰਜਾਬ ਦਾ ਰਾਜ ਪੰਛੀ ਕਿਹੜਾ ਹੈ? ਇਸ ਦਾ ਉੱਤਰ ਹੈ ਬਾਜ। ਪ੍ਰਸ਼ਨ ਨੰਬਰ 2, ਆਬ ਸ਼ਬਦ ਦਾ ਕੀ ਅਰਥ ਹੈ? ਆਬ ਦਾ ਅਰਥ ਹੁੰਦਾ ਪਾਣੀ। ਪ੍ਰਸ਼ਨ ਨੰਬਰ 3 ਹੈ, ਆਇਨੇ ਅਕਬਰੀ ਦਾ ਲੇਖਕ ਕੌਣ ਹੈ? ਇਸ ਦਾ ਉੱਤਰ ਹੈ ਅਬੁਲ ਫਜ਼ਲ। ਪ੍ਰਸ਼ਨ ਨੰਬਰ 4, ਪੰਜਾਬ ਵਿੱਚ ਵਰਖਾ ਰੁੱਤ ਦੇ ਮਹੀਨੇ ਕਿਹੜੇ ਹਨ? ਜਿਹੜੀ ਵਰਖਾ ਰੁੱਤ ਹੈ ਉਹਦੇ ਕਿਹੜੇ-ਕਿਹੜੇ ਮਹੀਨੇ ਨੇ? ਵਰਖਾ ਰੁੱਤ ਹੈ ਜਿਹੜੀ ਉਹ ਜੁਲਾਈ ਤੋਂ ਆਰੰਭ ਹੋ ਕੇ ਸਤੰਬਰ ਦੇ ਅੰਤ ਤੱਕ ਰਹਿੰਦੀ ਹੈ, ਸੋ ਜੁਲਾਈ ਤੋਂ ਸਤੰਬਰ ਤੱਕ। ਪ੍ਰਸ਼ਨ ਨੰਬਰ 5, ਸਭ ਤੋਂ ਪੁਰਾਣੀ ਸੱਭਿਅਤਾ ਕਿਹੜੀ ਹੈ? ਸਭ ਤੋਂ ਪੁਰਾਣੀ ਸੱਭਿਅਤਾ ਕਿਹੜੀ ਹੈ? ਸਿੰਧੂ ਘਾਟੀ ਦੀ ਸੱਭਿਅਤਾ। ਅਗਲਾ ਪ੍ਰਸ਼ਨ ਹੈ ਜੀ, ਪੰਜਾਬ ਦਾ ਰਾਜ ਦਰਖਤ ਕਿਹੜਾ ਹੈ? ਇਸ ਦਾ ਉੱਤਰ ਹੈ ਟਾਹਲੀ। ਇਸ ਤੋਂ ਅੱਗੇ ਇੱਕ ਹੋਰ ਪ੍ਰਸ਼ਨ ਦੇਖਦੇ ਹਾਂ, ਮੌਜੂਦਾ ਪੰਜਾਬ ਦੀ ਉਤਪਤੀ ਕਦੋਂ ਹੋਈ? ਇਸ ਦਾ ਉੱਤਰ ਹੈ 1 ਨਵੰਬਰ 1966 ਈਸਵੀ ਨੂੰ। ਅਗਲਾ ਪ੍ਰਸ਼ਨ ਹੈ, ਅਜੋਕੇ ਭਾਰਤੀ ਪੰਜਾਬ ਵਿੱਚ ਕਿੰਨੇ ਦਰਿਆ ਹਨ? ਇਸ ਦਾ ਉੱਤਰ ਹੈ 3, ਸਤਲੁਜ, ਬਿਆਸ ਤੇ ਰਾਵੀ। ਸੋ ਇਹ ਸੀ ਕੁਝ ਸੰਖੇਪ ਜਾਣਕਾਰੀ ਪੰਜਾਬ ਬਾਰੇ ਜੋ ਤੁਹਾਡੇ ਨਾਲ ਸਾਂਝੀ ਕੀਤੀ ਹੈ ਤੇ ਇਸ ਨਾਲ ਸੰਬੰਧਿਤ ਕੁਝ ਮਹੱਤਵਪੂਰਨ ਪ੍ਰਸ਼ਨ। ਉਮੀਦ ਹੈ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਏਗੀ। ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ।